ਇਹ ਜਿਹੜਾ ਲੰਗਰ ਲਾਇਆ ਗਿਆ, ਇਹ ਘੱਟੋ ਘੱਟ 10-12 ਸਾਲ ਹੋ ਗਏ ਨੇ। ਅੰਮ੍ਰਿਤਸਰ ਦੀ ਇੱਕ ਫੈਮਿਲੀ ਉਹ ਜਿਹੜੀ ਲਗਾ ਰਹੀ ਹੈ ਲੰਗਰ। ਤੇ ਇਹ ਲੰਗਰ ਜਿਹੜਾ 25 ਤਰੀਕ ਤੋਂ ਆਪਣਾ ਚਾਲੂ ਹੋ ਜਾਂਦਾ, 25 ਤੋਂ ਲੈ ਕੇ 26, 27, 28, 4 ਦਿਨ ਦਾ ਲੰਗਰ ਪੂਰਾ ਚੱਲਦਾ ਪਿਆ ਹੈ। ਇਸ ਦੇ ਵਿੱਚ ਫਰੂਟ ਦਾ ਲੰਗਰ ਆ, ਚਾਂਪ ਆ, ਫਿਰ ਡੋਸਾ ਆ ਜਾਂਦਾ ਵਾ, ਇਹਦੇ ਵਿੱਚ ਪੋਪਕੌਰਨ ਆ ਜਾਂਦੇ ਨੇ, ਲੱਡੂ ਕਰਾਰੇ ਆ ਜਾਂਦੇ ਨੇ ਤੇ ਹੋਰ ਵੀ ਇੱਕ ਜਿਹੜੇ ਖੰਡ ਦੇ ਖਿਡੌਣੇ ਨੇ ਬੱਚਿਆਂ ਵਾਸਤੇ ਉਹ ਆ। ਤੇ ਇਹ ਜਿਹੜਾ ਲੰਗਰ ਆ ਪੂਰਾ ਮਹੱਤਵਪੂਰਨ ਲੰਗਰ ਹੋ ਚੁੱਕਾ ਪਹੁਵਨ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ।
ਹਾਂਜੀ ਭਾਜੀ, ਕੀ ਨਾਮ ਹੈ? ਇੱਥੇ ਜਿਹੜਾ ਵਿਸ਼ਾਲ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਸਿੰਘ ਬਿੱਲਾ, ਟਾਈਗਰ ਸਿਕਿਉਰਿਟੀ ਦਾ ਮੈਂ ਓਨਰ ਆ ਅੰਮ੍ਰਿਤਸਰੋਂ। ਦੇਖੋ, ਇਹ ਜਿਹੜਾ ਲੰਗਰ ਲਾਇਆ ਗਿਆ, ਇਹ ਘੱਟੋ ਘੱਟ 10-12 ਸਾਲ ਹੋ ਗਏ ਨੇ। ਅੰਮ੍ਰਿਤਸਰ ਦੀ ਇੱਕ ਫੈਮਿਲੀ ਉਹ ਜਿਹੜੀ ਲਗਾ ਰਹੀ ਹੈ ਲੰਗਰ। ਤੇ ਇਹ ਲੰਗਰ ਜਿਹੜਾ 25 ਤਰੀਕ ਤੋਂ ਆਪਣਾ ਚਾਲੂ ਹੋ ਜਾਂਦਾ, 25 ਤੋਂ ਲੈ ਕੇ 26, 27, 28, 4 ਦਿਨ ਦਾ ਲੰਗਰ ਪੂਰਾ ਚੱਲਦਾ ਪਿਆ ਹੈ। ਇਸ ਦੇ ਵਿੱਚ ਫਰੂਟ ਦਾ ਲੰਗਰ ਆ, ਚਾਂਪ ਆ, ਫਿਰ ਡੋਸਾ ਆ ਜਾਂਦਾ ਵਾ, ਇਹਦੇ ਵਿੱਚ ਪੋਪਕੌਰਨ ਆ ਜਾਂਦੇ ਨੇ, ਲੱਡੂ ਕਰਾਰੇ ਆ ਜਾਂਦੇ ਨੇ ਤੇ ਹੋਰ ਵੀ ਇੱਕ ਜਿਹੜੇ ਖੰਡ ਦੇ ਖਿਡੌਣੇ ਨੇ ਬੱਚਿਆਂ ਵਾਸਤੇ ਉਹ ਆ। ਤੇ ਇਹ ਜਿਹੜਾ ਲੰਗਰ ਆ ਪੂਰਾ ਮਹੱਤਵਪੂਰਨ ਲੰਗਰ ਹੋ ਚੁੱਕਾ ਪਹੁਵਨ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ, ਉਹਦੀ ਖੁਸ਼ੀ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ? ਇੱਥੇ ਦੂਰੋਂ ਦੂਰੋਂ ਆ ਕੇ ਸੰਗਤਾਂ ਲੰਗਰ ਛਕਦੀਆਂ ਨੇ ਤੇ ਹਾਜ਼ਰੀ ਭਰਦੀਆਂ ਨੇ, ਗੁਰੂ ਦੀਆਂ ਵਡਿਆਈਆਂ ਖੁਸ਼ੀਆਂ ਲੈਣ ਵਾਸਤੇ ਪਹੁੰਚਦੀਆਂ ਨੇ, ਪਰਿਵਾਰ ਵੱਲੋਂ ਵੀ ਖੁਸ਼ੀ ਲਈ ਜਾ ਰਹੀ ਹੈ, ਸੇਵਾ ਕੀਤੀ ਜਾ ਰਹੀ ਹੈ।
ਦੇਖੋ, ਇਹ ਜਿਹੜੀ ਜਗ੍ਹਾ ਵਾ ਬਾਬਾ ਦੀਪ ਸਿੰਘ ਜੀ ਜਨਮ ਸਥਾਨ, ਹਰ ਇੱਕ ਜਿਹੜਾ ਵੇਖੋ ਇੱਕ ਸਥਾਨ ਹੁੰਦਾ ਵਾ, ਇੱਥੇ ਜਿਹੜਾ ਵੀ ਬੰਦਾ ਮਨੋ ਤਨ ਦੇ ਨਾਲ ਆਉਂਦਾ ਵਾ ਮਹਾਰਾਜ ਦੇ ਘਰ, ਜਿਹੜੀ ਚੀਜ਼ ਮੰਗਦਾ ਮਹਾਰਾਜ ਉਹਨੂੰ ਉਹ ਚੀਜ਼ ਮਿਲ ਜਾਂਦੀ ਆ। ਚੰਗੀ ਨੀਅਤ ਨਾਲ ਤੁਸੀਂ ਆਓ, ਮਹਾਰਾਜ ਦੇ ਘਰ ਮੱਥਾ ਟੇਕੋ, ਜਿਹੜੀ ਵੀ ਤੁਹਾਡੀ ਮਨੋਕਾਮਨਾ ਵਾ ਤੁਸੀਂ ਮਹਾਰਾਜ ਦੇ ਅਗਾੜੀ ਭੇਟ ਕਰੋ, ਤੁਹਾਡੀ ਉਹ ਮਨੋਕਾਮਨਾ ਆਉਂਦੇ ਸਾਲ ਤੱਕ ਪੂਰੀ ਹੋਏਗੀ। ਇਹ ਗੱਲ ਦੇ ਵਿੱਚ ਵੇਖਿਆ ਜਾਵੇ ਵੀ ਦੂਰੋਂ ਦੂਰੋਂ ਸੰਗਤਾਂ ਆ ਕੇ ਮਹਾਰਾਜ ਦੇ ਘਰ ਖੁਸ਼ੀਆਂ ਲੈ ਕੇ ਜਾ ਰਹੀਆਂ ਨੇ। ਉਹ ਖੁਸ਼ੀਆਂ ਦੇ ਨਾਲ ਵੇਖੋ ਇਹ ਚੀਜ਼ਾਂ ਜਿਹੜੀਆਂ ਲੰਗਰ ਲੱਗੇ ਨੇ, ਕੋਈ ਪਕੌੜਿਆਂ ਦਾ, ਕੋਈ ਫਰੂਟ ਦਾ, ਕੋਈ ਚੀਜ਼ ਦਾ, ਹਰ ਇੱਕ ਇਨਸਾਨ ਇੱਥੇ ਖੁਸ਼ ਹੋ ਜਾਂਦਾ ਆ ਕੇ ਮਹਾਰਾਜ ਦੇ ਘਰ।
ਠੀਕ।